ਜੋ ਮਾਨਤਾਨ ਕਰਾਂਗੇ।
ਕੋਈ ਨੱਬੇ ਨੁੱਬੇ ਨਹੀਂ, ਇਹ ਪਝੱਤਰ ਹਜ਼ਾਰ ਦੀ ਵੱਛੀ ਦਾ ਰਸਾ ਫੜਾ ਦੇਣਾ ਵਾ।
ਉਹ ਜਾ ਜਾ ਕੰਮ ਕਰ ਜਾ।
ਫੜਾ ਜਾ, ਫੜਾ ਜਾ ਮੇਰੇ ਲਾਗੋਂ, ਪਝੱਤਰ ਹਜ਼ਾਰ ਦੀ ਵੱਛੀ ਫੜਾਤੀ ਆ ਤੇ ਕਰੀ
ਇਹਦਾ ਸੱਤਰ ਚੋਂ ਮਾਨਤਾਨ ਕਰਨਾ ਥੋੜਾ ਬਾਲਾ ਸੱਤਰ ਚੋਂ,
ਹੈ।
ਕਿੰਨਾ?
ਸੱਤਰ ਚੋਂ।
ਪਚਵੰਜਾ ਹਜ਼ਾਰ ਚੋਂ ਵੀ ਇਹਦਾ ਮਾਨਤਾਨ ਹੋ ਜਾਊਗਾ।
ਅੱਛਾ,
ਇੱਧਰ ਹੋ ਜਾਣ ਐਨੂੰ ਹੁਣ ਮੇਰੇ ਵੱਲ ਨਾ ਮੂੰਹ ਲਵੇ।
ਉਹ ਨਹੀਂ ਭਰਾਵਾ, ਨਹੀਂ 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 ਨਹੀਂ
ਦੇਤੀ ਵੱਛੀ ਭਰਾਵਾਂ ਨੂੰ ਪਚਵੰਜਾ ਹਜ਼ਾਰ ਚ ਛੋੜ ਕਰਾਂਗੇ।
ਹੁਣ ਤੁਸੀਂ ਲੜੋਗੇ।
ਨਹੀਂ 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 ਮੈਂ
ਚਾੜਤੀ ਆ ਗੱਡੀ ਤੇ। ਹੁਣ ਮੇਰੀ ਸੁਣ ਲੈ ਗੱਲ ਗਿੱਲ ਸਾਹਿਬ, ਹੁਣ ਜੋ ਮੂੰਹੋਂ ਨਿਕਲ ਗਿਆ ਬੈਗ ਮੈਂ ਵੀ ਨਹੀਂ ਆਉਣਾ।
ਨਹੀਂ ਨਹੀਂ ਨਹੀਂ, ਉਹ ਖਲੋ ਤੇਰਾ ਨਹੀਂ ਗੁਰੂਆ, ਨਹੀਂ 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 ਮੰਨਿਆ ਕਰ।
ਇੱਧਰ ਆ ਜਾ, ਆਨਲਾਈਨ ਮੁਕੱਦਮਾ ਚੱਲਣ ਡਿਆ। ਕੋਈ ਨਹੀਂ, ਹੁਣ ਫੜਾਤੀ ਆ, ਨਿਕਲ ਗਈ ਤੇ ਹੁਣ ਫੜਾਤੀ ਮੂੰਹੋਂ।
ਉਹ ਨਹੀਂ, ਉਹ ਨਹੀਂ ਗੁਰੂਆ, ਇਹਨੇ ਦੀ ਤਾਂ ਆਪ ਵੀ ਨਹੀਂ ਲਈ ਤੇ ਕੀ ਕਰਦਾ ਆ?
ਕੋਈ ਨਹੀਂ ਹੁੰਦਾ, ਹੁਣ ਜਾਣਦੀ ਆ ਜਾ।
ਨਹੀਂ, ਉਹ ਨਹੀਂ ਨਹੀਂ, ਇਹ ਜ਼ਿਆਦਾ ਏ।
ਓਏ ਹੁਣ ਇਹਨੂੰ ਵੇਖੀ ਜਾਊ, ਆ ਜਾ, ਆ ਜਾ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਚੰਬਲ ਆ ਗਿਆ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੁਹਾਨੂੰ ਜੱਸ ਨੂੰ ਤੇ ਪ੍ਰਤਾਪ ਨੂੰ ਮਿਲਾਵਾਂਗੇ ਚੰਬਲ ਨਗਰ ਚੋਂ। ਨੇੜੇ ਵੱਡੀ ਨਿਸ਼ਾਨੀ ਟੂਲ ਪਲਾਜ਼ੇ ਦੀ ਆ ਜਾਂਦੀ ਆ। ਤੇ ਛੇ ਐਨੀਮਲ ਵਿਕਰੀ ਵਾਲੇ ਇਸ ਘਰੋਂ ਤੁਹਾਨੂੰ ਵਿਖਾ ਦਿੰਦੇ ਆ, ਤਿੰਨ ਮਈਆਂ ਝੋਟੀਆਂ ਤੇ ਤਿੰਨ ਹੀ ਸੱਜਣੋਂ ਵਹਿੜਾਂ ਗਾਵਾਂ। ਕਿੰਨੀਆਂ ਤਾਜ਼ੀਆਂ ਸੂਈਆਂ, ਕਿੰਨੀਆਂ ਤੋਕੜਾਂ ਗੱਭਣਾਂ, ਉਹ ਸਾਰਾ ਲੇਖਾ ਜੋਖਾ ਮਾਲਕ ਦੇ ਦੇਣਗੇ ਆਪਾਂ ਨੂੰ। ਜਿਹੜੀ ਪਸੰਦ ਆ ਗਈ ਸੱਜਣੋ, ਉਹ ਤਸੱਲੀ ਤੁਸੀਂ ਕਰ ਲੈਣੀ ਆ। ਤੁਹਾਡਾ ਵੱਡਾ ਧੰਨਵਾਦ, ਕਿਉਂਕਿ ਤੁਸੀਂ ਰਕਮ ਖਰਚਣੀ ਆ ਸੱਜਣੋ। ਇਹ ਰਕਮ ਖਰਚ ਕੇ ਲੈ ਆਏ ਆ ਭਰਾ ਹਰੀ, ਤੇ ਤੁਸੀਂ ਗਾਂਹ ਆਪਣੀ ਤਸੱਲੀ ਕਰ ਲੈਣੀ। ਇਹਨਾਂ ਨੇ ਆਪਦੀ ਤਸੱਲੀ ਕਰਕੇ ਜਾਨਵਰ ਜਿਹੜੇ ਉਹ ਲਿਆ ਕੇ ਆਪਣੇ ਕਿੱਲਿਆਂ ਤੇ ਡੱਕ ਲਿਆ। ਵੇਖਿਓ ਵੀਡੀਓ ਐਂਡ ਤੱਕ, ਆਜੋ ਲਈਏ ਜਾਣਕਾਰੀ। ਜਸਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਹੋਰ ਸੰਧੂ ਸਾਹਿਬ ਠੀਕ ਠਾਕ ਜੀ?
ਬਹੁਤ ਵਧੀਆ, ਚੜ੍ਹਦੀ ਕਲਾ ਵੀਰੇ, ਤੂੰ ਸੁਣਾ?
ਬਸ ਬਸ ਚੜ੍ਹਦੀ ਕਲਾ ਆਪਣੀ।
ਚੜ੍ਹਦੀ ਕਲਾ ਨਾ?
ਹਾਂਜੀ ਹਾਂਜੀ।
ਤੇ ਪ੍ਰਤਾਪ?
ਪ੍ਰਤਾਪ ਵੀ ਮਾਰਦਾ ਛਾਲਾਂ ਦੇ।
ਅੱਛਾ,
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਧੰਨਵਾਦ ਵੀਰੇ।
ਹਾਂ
ਗੁਰੂ ਹਰਗੋਬਿੰਦ ਪਾਤਸ਼ਾਹ ਕਿਰਪਾ ਕਰੇ, ਮਹਾਰਾਜ ਚੜ੍ਹਦੀ ਕਲਾ ਕਰੇ। ਸੰਧੂ ਸਾਹਿਬ, ਅੱਗੇ ਹੀ ਆਪਾਂ ਪਾਈ ਵੀਡੀਓ ਤੇ ਐਤਕੀ ਫੇਰ ਅਸੀਂ ਆਖਿਆ ਭਰਾਵਾਂ ਤੋਂ ਭਰਾ ਨਹੀਂ ਦੂਰ ਹੋਣੇ ਚਾਹੀਦੇ
ਠੀਕ ਹੈ।
ਹਾਂ,
ਹਾਂ, ਨਹੀਂ ਨਹੀਂ, ਕੋਈ ਗੱਲ, ਸਹੀ ਗੱਲ, ਸਹੀ,
ਹੈਂ, ਭਾਵੇਂ ਜਿੱਦਾਂ ਮਰਜ਼ੀ ਚਲੋ ਲੋਕ ਬੜਾ ਕੋ ਵਿਰੋਧੀ ਤਰ੍ਹਾਂ ਕਰੀ ਜਾਂਦੀਆਂ ਭਰਾਵਾਂ ਦੇ ਨਾਲ, ਫਿਰ ਵੀ ਭਰਾਵਾਂ ਨੂੰ ਖੜਨਾ ਪੈਂਦਾ ਵਾ। ਸਾਡਾ ਭਰਾ ਵਾ, ਫੇਰ ਸਾਡੇ ਨਾਲ ਖੜੂਗਾ।
ਬਿਲਕੁਲ ਬਿਲਕੁਲ। ਪਤਾ ਜਿੱਥੇ ਰਲ ਕੇ ਖਾਧਾ ਨਾ, ਬੜਾ ਕੁਛ ਹੋ ਜਾਂਦਾ,
ਹਾਂਜੀ ਜੀ ਜੀ ਬਿਲਕੁਲ।
ਹੁੰਦਾ ਹੁੰਦਾ।
ਤੇ ਰਲ ਕੇ ਚੱਲਣਾ ਚਾਹੀਦਾ।
ਤੇ ਹਾਂਜੀ ਹਾਂਜੀ ਸੰਧੂ ਸਾਹਿਬ ਨਗੀਨੇ ਬਹੁਤ ਚੰਗੇ ਲਿਆਂਦੇ ਤੇ ਭਾਅ ਵੀ ਦੂਜਿਆਂ ਨਾਲੋਂ ਪੰਦਰਾਂ ਵੀਹ ਹਜ਼ਾਰ ਥੱਲੇ ਹੋਊ।
ਅੱਛਾ,
ਇਹ ਨਹੀਂ ਵੀ ਫਾਲਤੂ ਮੁੱਲ ਕਰ ਲਾਂਗੇ ਤੇ ਉਹ ਮੁੱਲ ਨਹੀਂ ਗੇ ਕਰਨੇ।
ਹਾਂ
ਗਿੱਲ ਸਾਹਿਬ ਨੂੰ ਮੈਂ ਸਮਝਾਇਆ ਵੀ ਮੁੱਲ ਐ ਲਾਹ ਲਾ ਕੇ ਸੁੱਟ ਘੱਤਣੇ ਆ।
ਠੀਕ ਆ,
ਤੇ ਤਗੜੇ ਹੋ ਕੇ ਭਰਾਓ, ਇੱਕ ਤੁਹਾਡੇ ਵੀਰ ਦੀ ਬੇਨਤੀ ਹੈ ਨਿੱਕੀ ਜੀ ਵੀ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ, ਤਗੜੇ ਹੋ ਕੇ ਨੱਪ
ਮੁੱਲ
ਹਾਂ, ਹੌਸਲਾ
ਦਿਆ ਕਰੋ
ਮੁੱਲ
ਵਧਾਈ ਕਰ।
ਪੇਜ।
ਆਪਾਂ ਉਹ ਕਰਨਾ ਜਿਹੜਾ ਆਪਾਂ ਲੈ ਹੀ ਲੈਣਾ, ਵਾਧੂ ਮੁੱਲ ਨਹੀਂ ਕਰਨਾ।
ਹਾਂ, ਤੇ ਇੱਕ ਇਹ ਬੇਨਤੀ ਵੀ ਇੱਥੇ ਆ ਕੇ ਤਸੱਲੀ ਕਰਕੇ ਲੈ ਜਾਓ, ਬਾਅਦ ਚ ਲਾਂਭੇ ਨਾ ਦਿਓ,
ਹਾਂਜੀ ਹਾਂਜੀ। ਨਾ ਨਾ ਬਾਹਰ।
ਸੰਧੂ ਸਾਹਿਬ ਤਸੱਲੀ ਆਪਦੀ ਐ ਬਿਲਕੁਲ ਆਪਾਂ ਕੀਤੀ, ਅਗਲਾ ਵੀ ਕਰੇ ਫੇਰ ਸਵਾਦ ਆਉਂਦਾ ਵਾ।
ਸਵਾਦ ਆਉਂਦਾ ਹਨਾ।
ਇਹ ਨਹੀਂ ਵੀ ਜੋ ਕਾਕੋ ਭਾਨੋ ਅਗਲਿਆਂ ਦੇ ਗਾੜੀ ਲਾਈ ਜਾਣੀਆਂ, ਇਹੋ ਜਿਹਾ ਕੰਮ ਨਾ ਆਪਾਂ ਨੂੰ ਇੰਨਾ ਚਿਰ ਹੋ ਗਿਆ, ਰੱਬ ਦੀ ਕਿਰਪਾ ਨਾਲ ਨਾ ਕਰਾਂਗੇ ਤੇ ਨਾ ਪਾਤਸ਼ਾਹ ਕਰਨੀ ਦੇਵੇ ਮਹਾਰਾਜ।
ਵੀ ਸੱਪ ਸੱਪ ਲੰਘੇ ਤੋਂ ਬਾਅਦ ਲੀਹ ਕੁੱਟੀ ਜਾਂਦੇ, ਬਾਅਦ ਚ ਕੀ ਫਾਇਦਾ ਹਨਾ।
ਹਾਂ ਜੀ ਹਾਂਜੀ ਜੀ ਜੀ
ਹੂੰ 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 ਹੂੰ।
ਤੇ ਐਡਰੈਸ ਦੇ ਦਈਏ।
ਹਾਂਜੀ
ਹਾਂਜੀ, ਪਿੰਡ ਚੰਬਲ ਤੇ ਤਹਿਸੀਲ ਤੇ ਜ਼ਿਲ੍ਹਾ ਤਰਨਤਾਰਨ। ਹਾਂ, ਤਰਨ।
ਓਕੇ, ਤੇ ਮੋਬਾਈਲ ਨੰਬਰ?
ਨੜਿਨਵੇਂ ਇੱਕ ਸੌ ਇਕਵੰਜਾ ਸੈਂਤੀ ਦੋ ਅੜਤਾਲੀ ਤਰਿਆਸੀ ਸੱਠ ਦਸ ਗਿਆਰਾਂ ਤੇਈ।
ਇਹਨਾਂ ਨੰਬਰਾਂ ਤੇ ਸੰਪਰਕ ਕਰੇ। ਇੱਕ ਵਾਰੀ ਹੋਰ ਜੱਸ ਕਰਦੇ ਰਿਪੀਟ
ਹਾਂਜੀ। ਨੜਿਨਵੇਂ ਇੱਕ ਸੌ ਇਕਵੰਜਾ ਸੈਂਤੀ ਦੋ ਅੜਤਾਲੀ ਤਰਿਆਸੀ ਸੱਠ ਦਸ ਗਿਆਰਾਂ ਤੇਈ।
ਇਹਦੇ ਤੇ। ਵੈਸੇ ਤਾਂ ਚੱਲ ਸਕਰੀਨ ਤੇ ਵੀ ਚੱਲਦੇ ਰਹਿਣਗੇ ਨੰਬਰ ਤਾਂ, ਹਨਾ?
ਹਾਂਜੀ ਹਾਂਜੀ ਹਾਂਜੀ।
ਸੰਧੂ ਸਾਹਿਬ, ਨਗੀਨਾ ਵਿਖਾਵਾਂਗੇ ਬੜਾ ਚੰਗਾ ਪੂਰਾ ਆਪਣੀ
ਤੇ ਲਕੋ ਕੇ ਰੱਖੀ ਬੈਠਾ ਤਾਂ ਹੀ।
ਆ ਆ
ਨੀਲੀ ਰਾਵੀ ਆਪਣੀ ਜਿੰਦ ਜਾਣਿਆ ਜਿਹੜੀ ਹਿੱਕ ਨਾਲ ਲਾਈ ਫਿਰਦੇ ਆਵੇ।
ਇਹ
ਹਾਂ
ਵੇਖੀ ਹੁਣ ਹੀਰਾ ਹੈਗੇ ਇੱਕ ਹੀਰਾ।
ਪੰਜਾਬ ਦੀ ਸ਼ਾਨ ਆ। ਠੀਕ ਆ, ਨੀਲੀ ਰਾਵੀ ਪੰਜਾਬ ਦੀ ਸ਼ਾਨ ਆ।
ਹਾਂ, ਵੇਖੋ ਇੱਕ ਵਾਰੀ ਟੇਢਾ ਕੱਟ ਤੇ ਮਿਲਦਾ ਘੱਟ। ਵੇਖੋ ਬਿੱਲੀ ਮੜਕੀ ਅੱਖ, ਕਿਹੜੇ ਕਿਹੜੇ ਅੱਖਾਂ ਦੇ ਵਿੱਚ ਬਿੱਲੀ ਹੈ।
ਹਾਂ, ਇਹ ਇਹ ਪ੍ਰਤਾਪ ਫਿਰ ਸੂਈ ਵੀ ਝੋਟੀ?
ਜੀ ਜੀ ਜੀ, ਬੱਚਾ ਵੀ ਮਗਰ ਬਹੁਤ ਪਿਓਰ ਆ ਜੀ।
ਹਾਂ, ਸੂਈ ਸੂਈ ਸੂਈ।
ਠੀਕ ਆ।
ਹਾਂਜੀ
ਹਾਂ,
ਕਿੰਨੇ ਕ ਟਾਈਮ ਦਾ ਸੂਆ ਤੇ ਕਿੰਨੀਆਂ ਕੁ ਧਾਰਾਂ?
ਕੋਈ ਵੀਹਾਂ ਬਾਈਆਂ ਦਾ ਨਾ ਪੰਜੀਆਂ ਦਾ ਹੱਦ ਹੋਊ।
ਠੀਕ ਆ, ਪੱਚੀਆਂ ਦਿਨਾਂ ਦਾ ਸੂਆ।
ਹੂੰ ਹਾਂਜੀ।
ਸੂਆ ਦੂਜਾ ਝੋਟੀ।
ਦੂਜਾ ਦੂਜਾ ਦੂਜਾ।
ਕਿਆ ਬਾਤਾਂ ਹੀ ਆ, ਹਨਾ?
ਹਾਂਜੀ।
ਤੇ ਚੋਣ ਚਾਂ ਦੀ ਜੱਸ ਓਕੇ ਆ ਨਾ?
ਐ ਪੂਰ, ਹਾਂ, ਪੂਰ ਛਟਾ ਨਹੀਂ ਹੈਗਾ, ਭੋਲੀ ਚੋਣ ਵੀ।
ਠੀਕ ਆ।
ਹਾਂਜੀ।
ਤੇ ਦੁੱਧ ਕਿੰਨਾ ਚਵਾ ਦੇਣਾ ਜਿਹੜਾ ਹੁਣ ਭਾਂਡੇ ਚ ਆਵੇ?
ਦੁੱਧ ਜਿਹੜਾ ਜਿਹੜਾ ਹੁਣ ਜਿਹੜਾ ਭਾਂਡੇ 'ਚ ਪੈ ਜਾਣਾ ਦਸਾਂ ਤੋਂ ਬਾਹਰ ਵੀ ਦਸ ਕਰਕੇ ਮੰਨ ਕੇ ਕੋਈ ਲੈ ਲੇ।
ਓਕੇ, ਦਸ ਕਿਲੋ ਮੰਨ ਕੇ ਜਿਹੜਾ ਮਰਜ਼ੀ ਸੱਜਣ ਸੌਦਾ ਕਰ ਲੇ।
ਹਾਂ ਹਾਂ, ਉਦਾਂ ਬਾਹਰ ਹੀ, ਉਦਾਂ ਦੁੱਧ ਗਿਆਰਾਂ ਹੀ ਹੋਊਗਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਓਕੇ।
ਹਾਂਜੀ। ਕਿਉਂ ਪੈਂਡੇ ਖੰਡ ਪਾਇਆ ਲੀਟਰ।
ਝੋਟੀ ਚੰਗੀ ਲੂਲੀ ਪੋਲੀ ਆ, ਹਨਾ ਪ੍ਰਤਾਪ?
ਹਾਂਜੀ, ਪੂਰੀ ਪੂਰੀ।
ਸੰਧੂ ਸਾਹਿਬ, ਬੜੀ ਡੋਲੀ ਪੋਲੀ ਆ, ਮੂਰਖ ਮੱਝ ਕੀਤੀ ਭਰਾ ਨੂੰ। ਚਲੋ ਆਪਾਂ ਕਹਿੰਦੇ ਨਹੀਂ, ਉਹ ਆਪਣਾ ਭਰਾ ਜੀ ਨੇ ਸਾਂਭੀ ਆ, ਆ ਨੱਥ ਮਾਰ ਛੱਡੀ ਆ। ਮੈਂ ਕਿਹਾ ਕਾਤੋਂ ਮਾਰੀ?
ਡੰਡ ਲਾਤੀ।
ਆਂਦਾ ਉਤਰਾ ਹੀ ਹਨੱਥੋਂ ਫੜ ਲਈਦੀ ਆ।
ਆਓ, ਕਈ ਸੱਜਣ ਕਰ ਜਾਂਦੇ ਆ ਖਰਾਬੀ,
ਹਾਂ,
ਹਾਂ ਹਾਂ।
ਹਨਾ? ਚਲੋ ਕੋਈ ਨਹੀਂ, ਹੋ ਜੂਗੀ ਸੈੱਟ ਇਹ।
ਉਹਦਾ ਇਹ ਇੱਕ ਗੱਲ ਹੋਰ ਵੀ ਆ, ਇੱਥੇ ਤੁਹਾਨੂੰ ਖਿਲਾਰਦੇ ਆ, ਇਹ ਤੇ ਨੱਥ ਪਾਉਣ ਦੀ ਤੇ ਲੋੜ ਹੀ ਕੋਈ ਨਹੀਂ। ਇੱਧਰ ਵੇਖਿਓ,
ਐਡੀ ਠੰਡੀ ਧੀਰੀ ਵੇਖੋ, ਭਾਵੇਂ ਬਾਂਹ ਤੋਂ ਦੀ ਵੇ ਸੰਧੂ ਸਾਹਿਬ, ਬਾਂਹ ਹੀ ਪੂਰੀ ਚਲੇਗੀ ਮੇਰੀ।
ਇਹ ਠੰਡੀ ਹੋਣੀ ਆ। ਹਾਂ
ਲੈ ਹੈ ਕੋਈ ਗੱਲ ਕਰਨ ਵਾਲੀ?
ਨਾ, ਵਾਕਿਆ ਵੇਲੇ ਉਵੇਂ ਹੀ ਮੂੰਹ ਖੋਲੀ ਜਾਂਦੀ
ਨੱਥ ਮਾਰਨ,
ਆਹੋ, ਇਹਨੇ
ਵਿਚਾਰੀ।
ਹਾਂ, ਨੱਥ ਮਾਰਨ ਵਾਲੀ ਤੇ ਗੱਲ ਹੀ ਕੋਈ ਨਹੀਂ।
ਮੂਰਖਤਾਈ ਉਹਨੇ ਕਰ ਕੱਤੀ ਆ ਨੱਥ ਮਾਰ ਕੇ।
ਫਿਰ ਸੀਲ ਸਲੱਗ ਬੜੀ ਆ, ਚੋਣ ਚੂਣ ਬੜੀ ਠੰਡੀ ਧੀਰੀ ਆ।
ਭਰਾ ਨੇ ਮਾੜੀ ਕੀਤੀ ਆਈ ਤੇ ਉੱਥੇ ਵੀ ਆਖੀ ਤੇ ਹੁਣ ਵੀ ਇਹ ਗੱਲ ਕਹਿੰਦੇ ਵੀ ਨੱਥ ਦਾ
ਮੰਨ ਲਾ
ਠੀਕ ਆ।
ਨੱਥ
ਕੋਈ ਲਾ
ਬੱਚਾ ਕੱਟਾ ਕੱਟੀ?
ਵਾਲੀ ਨਹੀਂ ਕਿ ਨਹੀਂ।
ਕਟਾ ਆਓ ਪਰਲੇ ਪਾਸੇ ਆਓ ਲੈ।
ਕੱਟਾ ਬਾਜੀ ਵਿਖਾਓ ਸੰਧੂ ਸਾਹਿਬ, ਉਹ ਵੇ ਨੀਲੀ ਰਾਵੀ ਦਾ।
ਓਕੇ ਓਕੇ ਓਕੇ, ਜਿਹੜਾ ਉਹ ਪਰਲਾ ਵੱਡਾ ਕੱਟਾ।
ਹਾਂਜੀ, ਹਾਂ, ਵੱਡਾ ਵੱਡਾ।
ਹਾਂਜੀ ਹਾਂਜੀ, ਵੇਖੋ ਕੱਟੀ ਵੀ ਕੋਈ ਸੰਧੂ ਸਾਹਿਬ ਹੈ ਨਹੀਂ ਗਾ ਸ਼ੱਕ, ਵੇਖੋ ਐ ਕਿਵੇਂ ਵੇਖੋ ਹੈ
ਠੀਕ ਆ, ਠੀਕ। ਹਾਂ, ਕੱਟੇ ਨੂੰ ਦੁੱਧ ਘੱਟ ਛੱਡਿਆ।
ਹਾਂ
ਦੁੱਧੋਂ ਮਾਰ ਖਾ ਗਿਆ ਥੋੜਾ ਦੁੱਧ ਨੂੰ।
ਹਾਂ, ਕਿਤੇ ਦੁੱਧ ਛੱਡਿਆ ਤਾਂ ਮੈਂ ਮੇਲੇ ਲੈ ਜਾਂਦਾ।
ਹਾਂਜੀ ਹਾਂਜੀ, ਜੀ ਜੀ ਜੀ।
ਹਾਂ।
ਵਾਕਿਆ ਹੀ ਕੋਈ ਸ਼ੱਕ ਨਹੀਂ, ਹਨਾ?
ਹਾਂਜੀ।
ਹੀਰਾ ਵਾ ਜੀ ਇੱਕ, ਬੱਚੇ ਬਹੁਤ ਚੰਗੇ ਪਾਉਂਦੀ ਸੰਧੂ ਸਾਹਿਬ।
ਹਾਂ, ਨਹੀਂ ਝੋਟੀ ਵੀ ਚੰਗੀ ਆ।
ਹਾਂਜੀ,
ਹੂੰ।
ਤੇ ਦਸ ਦੁੱਧ ਚਵਾ ਦੇਣਾ, ਸੂਆ ਦੂਜਾ, ਤੇ ਭਾ ਅੱਜ ਦੀ ਤਰੀਕ ਦਾ ਰੇਟ
ਦੂਜਾ ਦੂਜਾ। ਇੱਕ ਦਸ ਚ ਮਾਨਤਾਨ ਕਰ ਦਾਂਗੇ।
ਇੱਕ ਲੱਖ ਦੇ ਤਿੰਨ ਹਜ਼ਾਰ ਦੀ ਦੇ ਦਾਂਗੇ ਗਿੱਲ ਸਾਹਿਬ, ਜੋ ਮਰਜ਼ੀ ਆਖੀ ਜਾਵੇ ਸੰਧੂ ਸਾਹਿਬ।
ਇੱਕ ਲੱਖ। ਇਹਦਾ ਸੱਤ ਹੀ ਮਾਰਿਆ ਲਾ ਕੇ, ਹਨਾ, ਫੱਟੇ ਵਾਂਗੂ
ਇੱਕੇ ਵਾਰੀ ਇੱਕੇ ਵਾਰੀ ਸੱਤ ਹਜ਼ਾਰ ਰੁਪਇਆ ਲਾ ਕੇ ਮਾਰਿਆ, ਤਦੇ ਆਪਣੇ ਨਾਲ ਪ੍ਰੇਮ ਕਰਦੇ ਆ।
ਸੌਦਾ।
ਇਹ ਨਹੀਂ ਵੀ ਜੋ ਕਾਕੋ ਭਾਨੋ ਦਾ ਮੁੱਲ ਫਾਲਤੂ ਕਰੀ ਜਾਵਾਂਗੇ, ਇਹ ਕੰਮ ਨਹੀਂ ਕਰਨਾ।
ਵੀ। ਪਰ ਜਿੱਥੇ ਜਾਂਦਾ ਲਾਹ ਲਾ ਸੱਟਦਾ,
ਹਾਂ,
ਹਾਂ,
ਹਨਾ? ਇੱਕ ਤਿੰਨ
ਇੱਕ ਤਿੰਨ।
ਇੱਕ ਤਿੰਨ
ਉੜਦੀਆਂ ਵਾਲਾ ਹੀ ਕਰਤਾ, ਹਨਾ?
ਹਾਂ।
ਮਾਨ ਤਾਨ ਹੋਰ ਵੀ ਹੋਊਗਾ, ਵੇਖੋ ਭਾ।
ਲੈ ਕਿਆ ਬਾਤ ਆ ਯਾਰ, ਬਹੁਤ ਚੰਗੀ ਝੋਟੀ ਆ ਸੱਜਣੋ।
ਹਾਂ ਹਾਂਜੀ,
ਹਾਂਜੀ।
ਠੀਕ ਆ। ਆਹ ਮੈਂ ਦਾ ਕੀ ਲੇਖਾ ਜੀ?
ਇਹ ਸੰਧੂ ਸਾਹਿਬ,
ਇਹ ਤੇ ਸੰਧੂ ਸਾਹਿਬ ਹੁਣੇ ਹੀ ਅਜੇ ਤੁਰੀ ਆਈ ਆ, ਧਾਰਾ ਮਾਰ ਕੇ ਤੇ ਸੰਗਲ ਵੀ ਨਹੀਂ ਬਦਲਦੀ। ਗਿੱਲ ਸਾਹਿਬ ਦੀ ਵਾਹ ਪਈ ਵੀ ਰੱਸਾ ਹੀ ਬਦਲ ਦਈਏ।
ਠੀਕ ਆ,
ਹਾਂ,
ਹਾਂ, ਚੱਲਣ ਦੋ ਏਦਾਂ ਹੀ।
ਓਕੇ।
ਇਹਦਾ ਕੀ ਹਿਸਾਬ, ਕਿਹੜਾ ਸੂਆ ਸਵਾ?
ਇਹ ਕੋਈ ਪੰਜਾਂ ਛਿਆਂ ਦਿਨਾਂ ਦੀ ਸੂਈ ਆ।
ਠੀਕ ਆ, ਝੋਟੀ ਮੈਂ ਚੰਗੀ ਆ।
ਹਾਂ, ਗਿਆਰਾਂ ਕਿਲੋ ਇਸ ਟਾਈਮ ਤਿਆਰ ਦੁੱਧ।
ਬੜੇ ਹੀ
ਠੀਕ ਆ,
ਹਾਂ
ਖਣਵਾਦੇ ਦੀ ਆ ਸੰਧੂ ਸਾਹਿਬ, ਬਹੁਤ ਝੋਟੀ ਚੰਗੀ ਆ ਬੜੀ।
ਹਾਂ ਨਸਲ ਚੰਗੀ ਮੈਂ ਤੇ।
ਹਾਂ, ਤੇ ਚੋਣ ਪੰਜਾਂ ਮਿੰਟਾਂ ਤੋਂ ਪਹਿਲੋਂ ਪਹਿਲੋਂ ਖਾਲੀ ਹੋ ਜੂ।
ਬਸ ਉਹ ਤਾਂ ਇਕੱਠੇ ਇਧਰ
ਠੀਕ ਆ, ਥਣ ਚੰਗਾ।
ਹਾਂ, ਗੂਠੇ ਗੂਠੇ ਜਿਹੜੀ ਘਟਾ ਘਟਾ ਵੀ ਬੈਠਾ।
ਬੱਚਾ ਕੱਟਾ ਕੱਟੀ? ਨਹੀਂ, ਮੈਂ ਦੁੱਧ ਵਾਲੀ ਆ ਜੱਟੋ।
ਹਾਂਜੀ, ਚਲ।
ਇਹਨੇ ਨਾਲ ਹੀ ਖੜਨਾ ਹੁਣ ਕੱਟੇ ਨੂੰ ਆਇਆ ਪੁੱਤ।
ਕੱਟਾ ਨੀਲੀ ਦਾ।
ਹਾਂ, ਕਟਾ ਨਹੀਂ ਮਿਲਾ।
ਹਾਂਜੀ ਹਾਂਜੀ, ਬੱਚਾ ਬਹੁਤ ਵੇਖੋ, ਅੱਖਾਂ ਬਿੱਲੀਆਂ
ਕਿਆ ਬਾਤ ਆ। ਠੀਕ ਆ, ਗਿਆਰਾਂ ਦੁੱਧ ਆ,
ਬਿੱਲੀ ਅੱਖ ਦਾ ਸੰਧੂ ਸਾਹਿਬ ਨੂੰ ਹੀ ਦੋ ਤਿੰਨ ਹਜ਼ਾਰ ਵੱਧ ਲਾ ਦੇਈਦਾ ਵਾ।
ਗਿਆਰਾਂ।
ਲਾ ਦੇਈਦਾ ਜੱਟਾ। ਨਹੀਂ, ਝੋਟੀ ਵੀ ਦੁੱਧ ਵਾਲੀ, ਗਾੜੀ ਚੰਗੀ ਰੱਖੂਗੀ।
ਗਾੜ ਗਾੜ ਵੀ ਬੜੀ।
ਹਾਂ, ਗਾੜ ਦੋ ਕਿਲੋ ਤੋਂ ਪਲੱਸ ਚੱਲੂਗੀ, ਢਾਈ।
ਹਾਂ, ਹੁਣ ਡੇਢ ਤੇ ਹੋਣੇ ਆ, ਤੇ ਡੇਢ ਹੋਣਾ ਕੱਚੇ ਦੁੱਧ ਤੇ।
ਹਾਂ ਨਹੀਂ ਨਹੀਂ, ਹੋ ਹੋ ਕੋਈ ਸ਼ੱਕ ਨਹੀਂ।
ਹਾਂ, ਤੇ ਫਿਰ ਚੋਣ ਬੜੀ ਮੋਟੀ ਮੋਟੀ, ਗੂਠੇ ਗੂਠੇ ਜਿੱਡੀ ਧਾਰ ਆਉਂਦੀ।
ਥਣ ਬੜਾ ਚੰਗਾ ਲੱਗਾ ਕਰਮਾਂ ਵਾਲੀ ਨੂੰ,
ਹਾਂ, ਸਾਫ ਬੜੀ ਥੱਲੇ।
ਜਿਉਂਦੀ ਰਵੇ। ਝੋਟੀ ਦੀ ਨਸਲ ਬਹੁਤ ਆ।
ਹਾਂਜੀ।
ਪ੍ਰਤਾਪ ਸ਼ਾਹ ਓਕੇ ਆ ਨਾ?
ਜੀ ਜੀ ਹਾਂਜੀ, ਚਿਹਰਾ ਵਿਖਾ ਦਿਓ ਭਰਾ।
ਦੇ ਦਿਆ ਕਰ ਭੈਣਾਂ ਭਰਾਵਾਂ ਨੂੰ ਹੌਸਲਾ।
ਮੈਂ ਨਾ ਭਾ ਵੇਖੀ ਸੰਧੂ ਸਾਹਿਬ, ਭਾ ਵੇਖੀ ਤੂੰ ਭਰਾ ਸੁਣਨਾ ਚਾਹੁੰਦੇ ਆ ਨਾ, ਵੇਖੀ ਤੂੰ ਭਰਾਵਾਂ ਨੂੰ ਸੰਗਲ ਮੈਂ ਫੜਾ ਕੇ ਚੱਲੂ ਐ ਕਰਕੇ ਵੇਖੀ।
ਉਹ ਤੇਰੇ ਮੂੰਹੋਂ ਸੁਣ, ਤੇਰੇ ਮੂੰਹੋਂ ਸੁਣਨਾ ਚਾਹੁੰਦੇ ਲੋਕ। ਅੱਛਾ,
ਹਾਂ,
ਹਾਂ,
ਵੀ ਜਿਹਨੇ ਫੋਨ ਪਹਿਲਾਂ ਠੋਕ ਲਿਆ ਉਹਦੀ ਆ।
ਉਹਦੀ ਉਹਦੀ ਪਹਿਲਾਂ ਫੋਨ ਤੇ ਜਾਊਗੀ, ਦੂਜੇ ਤੋੜ ਹੀ ਨਾ ਪਊਗੀ।
ਉਹਦੀ ਉਹਦੀ ਉਹਦੀ
ਚੱਲ ਪੁੱਤ,
ਕਿਆ
ਨਾਲੇ ਇਹਨੂੰ ਆਪਾਂ ਮੰਨ ਲਓ ਹੁਣੇ ਤੁਰੀ ਆਈ ਆ, ਘੰਟੇ ਵੇ ਦੀ ਆਪਾਂ ਕੀ ਪਾ ਦੇਣਾ।
ਠੀਕ ਆ। ਹਾਂਜੀ ਹਾਂਜੀ,
ਨਹੀਂ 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 ਨਹੀਂ, ਮਗਰਲੇ ਘਰ ਦਾ ਹੀ ਰਾਸ਼ਨ ਪਾਣੀ ਛਕਿਆ।
ਹਾਂ, ਅਜੇ ਤਾਂ ਮਗਰਲੇ ਘਰ ਦਾ ਹੀ ਆ ਕਰਮ ਵਾਲੀ ਦਾ।
ਪਰਾਂ ਜਾ ਪੁੱਤ, ਪਰਾਂ ਜਾ।
ਹਾਂਜੀ ਹਾਂਜੀ ਹਾਂਜੀ, ਬੜੀ ਬੜੀ ਬਰੀਕੀਆਂ ਬੜੀਆਂ ਸੰਧੂ।
ਨਹੀਂ, ਝੋਟੀ ਚੰਗੀ ਆ ਜੱਸ, ਜੋ ਮਰਜ਼ੀ ਕਹੀਏ, ਜਾਤ ਕੁਆਲਿਟੀ ਬਹੁਤ ਆ ਕੱਟੀ ਦੇ। ਬੰਦਾ ਚੰਗਾ ਸੱਜਣ ਹੋਇਆ ਨਾ ਸਾਂਭਣ ਵਾਲਾ,
ਲੈ
ਹਾਂ, ਬਰੀਕੀਆਂ ਬੜੀ।
ਚੌਦਾਂ ਕਿਲੋ ਦੁੱਧ ਦੇਊਗੀ ਕੱਟੀ।
ਚੌਦਾਂ ਕਿਲੋ ਸੰਧੂ ਸਾਹਿਬ ਉਹਨਾਂ ਨੇ ਆਖਿਆ ਵਾ।
ਹਾਂ, ਭਰ ਜੂ ਭਰ ਜੂ।
ਹਾਂ ਦੇਊਗੀ, ਆਪਾਂ ਨੂੰ ਵੀ ਦਿਖਦੀ, ਭੈਣਾਂ ਭਰਾਵਾਂ ਨੇ ਵੀ ਵੇਖ ਲੈਣੀ ਆ।
ਹਾਂਜੀ ਹਾਂਜੀ
ਹਾਂਜੀ ਹਾਂਜੀ
ਤੇ ਆ ਲੈਣ ਦੇਗੇ ਜੱਸ ਨੂੰ ਫਿਰ।
ਹਾਂਜੀ, ਆਓ ਗਿੱਲ ਸਾਹਿਬ।
ਹਾਂ ਗਿੱਲ ਸਾਹਿਬ ਆਓ, ਕਿਹੜਾ ਰੇਟ ਰੂਟ ਦੱਸੀਏ।
ਉਹ ਤੇ ਆਂਦੀ ਆ ਬੜੀ ਕਾਹਲੀ ਸੰਧੂ ਸਾਹਿਬ, ਆਂਦੀ ਮੁੱਲ ਦੱਸੋ।
ਅੱਛਾ ਹਾਂ, ਫੇਰ ਵੀ ਪਿਆਰ ਆ
ਮੈਂ ਕਿਹਾ ਗਿੱਲ ਨੂੰ ਲਾਗੇ ਆਉਣ ਦੇ।
ਹਾਂਜੀ, ਇਹਦਾ ਇੱਕ ਪੰਦਰਾਂ ਚ ਮਾਨਤਾਨ ਕਰ ਦਈਏ।
ਹਾਂ ਬਸ ਪੁੱਤ,
ਇਹਦਾ। ਹੁਣ ਪ੍ਰਤਾਪ ਹੀ ਦੱਸੂ।
ਅਲੇ ਉਹ ਛਾ ਭਰਾ
ਇਹ ਲੱਖ ਚੋਂ ਦੋ ਹੀ ਛੱਡ ਦੇਣਾ ਵਾ। ਪਰਾਂ ਜਾ ਨੂੰ ਹੁਣ ਇਹ ਮੈਂ ਫੜਾਤਾ ਭਰਾਵਾਂ ਨੂੰ ਸੰਗਲਾ ਵਾ, ਇਹਦੇ ਹੱਲ ਰਹਿਣ ਤੂੰ ਪਰਾਂ ਜਾ, ਛੱਡ ਦੇ
ਉਹ ਤੇਰਾ
ਉਹ ਗੁਰੂਆ ਇੰਨੇ
ਖੜਾ ਨੂੰ। ਹਾਂ,
ਅਠਾਨਵੇਂ ਹਜ਼ਾਰ ਦੀ,
ਲੈ ਉਹ
ਅਠਾਨਵੇਂ ਦੀ ਜਾਊਗੀ ਹੁਣ ਨਾ ਭਰਾਓ ਕੋਈ ਘਟਾਇਆ ਹੋਵੇ ਨਾ ਮੇਰੇ ਮੁੜ ਕੇ ਗੱਲ ਪਵੇ। ਹਾਂ,
ਜਾਗਾ।
ਕਿਆ ਬਾਤ ਆ ਯਾਰ, ਅਠਾਨਵੇਂ ਹਜ਼ਾਰ ਦੀ।
ਅਠਾਨਵੇਂ ਹਜ਼ਾਰ ਦੀ ਸੰਧੂ ਸਾਹਿਬ ਭਾ ਵੇਖੋ, ਇਹੋ ਜਿਹਾ ਭਾ ਨਹੀਂ ਜੋ ਕਿਤੇ ਮਿਲਣੇ, ਜਿੰਨਾ ਮਰਜ਼ੀ ਭੱਜੇ ਫਿਰਿਓ।
ਪਰ ਝੋਟੀ ਝੋਟੀ ਆ, ਨਹੀਂ ਮਿਲਣੇ, ਵਾਕਈ ਮੰਨਣੀ ਪਊਗੀ ਗੱਲ।
ਵੀਡੀਓ ਫੋਲ ਫੋਲ ਕੇ ਵੇਖ ਲਿਓ, ਫਿਰ ਚੰਬੜਾ ਕੇ ਗਿੱਲ ਨੂੰ ਫੋਨ ਲਾਇਓ। ਪਰਾਂ ਜਾ ਪੁੱਤ।
ਹਾਂ ਐ ਸੜਦਾ ਜੱਸ,
ਇਹ ਤਾਂ ਆਪੇ
ਆਹ ਵੇਖ ਸੰਧੂ ਸਾਹਿਬ, ਇੱਕੋ ਹੱਲ ਟੀਕਾ।
ਕਿਹੜੇ ਪੰਦਰਾਂ ਪੰਦਰਾਂ।
ਇਹ ਇਹ ਤਾਂ ਪਹਿਲੇ ਫੋਨ ਵੀ ਨਹੀਂ ਲਾਉਂਦੇ ਨਾ।
ਚਲ ਆ ਛੱਡ ਖੜਾ ਆਪਾਂ ਯਾਰ ਪੰਦਰਾਂ ਵਾਲੇ, ਇਹ ਨਹੀਂ ਪੰਜ ਪੰਜ ਹਜ਼ਾਰ ਰੁਪਇਆ ਲੋਕਾਂ ਕੋਲ ਨਫਾ ਲੈਣਾ ਵਾ।
ਠੀਕ ਆ, ਕੱਲ
ਚਲੋ,
ਹਾਂ ਹਾਂਜੀ, ਹੋਰ ਵੀ ਲੈਣੀਆਂ ਵਾ।
ਨੂੰ ਹੋਰ ਵੀ ਲੈਣੀਆਂ। ਤੇ ਇਹਦਾ ਕੀ ਹਿਸਾਬ ਆ?
ਇਹ ਦੂਜਾ ਸੂਆ ਸੂਈ ਜੋ, ਇਹ
ਇਹ ਵੀ ਤਾਜੀ ਆ।
ਉਹ ਵੇ ਨਾੜੂ ਨਾਲ ਜੋ।
ਇਹ ਕੱਲ ਦੀ ਸੂਈ ਆ, ਪਰਸੋਂ ਦੀ ਪਰਸੋਂ ਦੀ ਸੂਈ।
ਹਾਂ, ਮਗਰ ਇਹਦੇ ਕੱਟੀ।
ਹਾਂਜੀ ਜੀ ਜੀ
ਹਾਂਜੀ, ਕੱਟੀ ਮਗਰ।
ਕਿਆ ਬਾਤ ਆ, ਉਹ ਦੇਖੋ ਨਾੜੂਆ ਨਾਲ
ਹਾਂਜੀ,
ਹਾਂਜੀ ਹਾਂਜੀ
ਬਿਲਕੁਲ ਹੀ ਤਾਜੀ ਸੂਈ ਝੋਟੀ।
ਪਰਸੋਂ ਸੂਈ ਜੋ।
ਸੂਆ ਦੂਜਾ
ਹਾਂਜੀ,
ਜੀ ਜੀ।
ਲੈ ਚੱਲੋ ਸ਼ਾਹ।
ਦੂਜਾ ਦੂਜਾ।
ਕਿਆ ਬਾਤ ਆ ਯਾਰ, ਚੰਗੀ ਜੰਮੀ ਪਲੀ ਤੇ ਨਿੱਗਰ ਝੋਟੀ।
ਹਾਂਜੀ,
ਜੱਸ ਇਹਦੇ ਕੋਲੇ ਧਾਰਾਂ ਹੁਣ ਕੋਈ ਕੱਚਾ ਬੋਲਾ ਬੂਲਾ ਕੀ ਮੰਨੇ?
ਇਹਦੇ ਥੱਲੇ ਬੋਲਾ ਅੱਠ ਤੋਂ ਬਾਹਰ ਹੋਊਗਾ।
ਠੀਕ ਆ, ਅੱਠ ਮੰਨ ਕੇ ਹੀ ਆ ਜੇ।
ਹਾਂਜੀ, ਅੱਠ ਮੰਨ ਕੇ ਆ ਜੇ। ਅੱਜ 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 ਮੈਂ ਤਾਂ ਤੀਜਾ ਡਾ ਹਾਂ, ਅਜੇ ਤੀਜਾ ਦਿਨ ਜੋ ਸੂਈ ਨੂੰ।
ਆ ਹਜੇ ਤਾਂ ਬੱਚੇ ਦਾ ਨਾੜੂਆ ਨਾਲ ਆ, ਇੱਕ ਰੰਗ ਕਾਲੀ ਆ ਉਹਦਾ।
ਇੱਕ ਮੈਂ ਨਾ ਹੈ ਤੇ ਚੋਣ ਬੜੀ, ਚੋਣ ਬਹੁਤ ਜ਼ਿਆਦੀ।
ਚੋਣ ਬਹੁਤ ਚੰਗੀ ਹੋਊ ਹਨਾ, ਥਣ ਬਾਹਲਾ ਕੰਮ ਦਾ ਲੱਗਾ ਕਰਮਾਂ ਵਾਲੀ ਨੂੰ।
ਹਾਂ, ਚੋਣ ਤਾਂ ਬਹੁਤ ਜ਼ਿਆਦੀ ਆ ਤੇ।
ਬਹੁਤ ਸੰਧੂ ਸਾਹਿਬ ਬਹੁਤ ਝੂਠੀ ਵਾਲੀ।
ਤੇ ਜੇਰ ਜੂਰ ਪੈ ਗਈ ਓਕਿਆਂ ਦੇ?
ਹਾਂਜੀ, ਹਾਂ
ਹਾਂ ਓਕੇ, ਵੀਡੀਓ ਬਣੀ ਆਪਣੇ ਕੋਲ।
ਠੀਕ ਆ, ਧੰਨਵਾਦ ਧੰਨਵਾਦ ਧੰਨਵਾਦ।
ਹਾਂਜੀ,
ਤੇ ਬਾਕੀ ਸੁਭਾਅ ਦੀ ਚੰਗੀ ਆ।
ਬੜੀ ਠੰਡੀ ਧੀਰੀ ਬੜੀ, ਲੋਸ਼ੂ ਲੋਸ਼ ਵਾਲਾ ਨਹੀਂ ਆਪਾਂ।
ਹਾਂ,
ਸੁਭਾਅ ਦੇ ਠੰਡੀ, ਜਿਸ ਤਰ੍ਹਾਂ ਦਾ ਸਾਡਾ ਗਿੱਲ ਸਾਹਿਬ ਇਦਾਂ ਦੀ ਠੰਡੀ ਬੜੀ ਆ।
ਇਹ ਜ਼ਿਆਦੇ ਠੰਡਾ।
ਹਾਂ, ਇਹ ਵੀ ਬੜੀ ਠੰਡੀ ਆ।
ਅੱਛਾ ਠੀਕ ਹੈ,
ਆਹੋ,
ਹਾਂ,
ਪ੍ਰਤਾਪ ਹੀ ਸੜਦਾ ਲਾ ਲਾ।
ਇਹੋ ਹੀ ਐ ਕਰ ਦਿੰਦਾ ਗੁਰੂਆ, ਕਿਤੇ ਹਜ਼ਾਰ ਦੋ ਹਜ਼ਾਰ ਹੋਏ
ਇਹ ਤੂੰ ਕਹਿਣਾ ਇਹਨੂੰ ਸੱਚ ਦੱਸਣਾ ਨਹੀਂ ਪੈਣਾ ਮੈਨੂੰ
ਨਾ।
ਮੈਂ ਮੈਂ ਨਹੀਂ ਸੰਧੂ ਸਾਹਿਬ, ਮੈਂ ਗਲਤ ਕਾਨੂੰਨ ਦੀ ਲੰਘਣਾ ਨੂੰ ਮੈਂ ਮਾੜੀ ਗਿਣਦਾ ਵਾ, ਮੈਂ ਗਲਤ ਹਿਸਾਬ ਨਾਲ ਚੱਲਣਾ, ਜੋ ਸਹੀ ਹੈ ਨਾ ਸਹੀ ਗੱਲ ਕਰਨੀ ਆ।
ਲੱਗਦਾ, ਇਹਨੇ ਨਫਾ ਨਹੀਂ ਲੈਣ ਦੇਣਾ ਤੈਨੂੰ। ਨਹੀਂ, ਇਹ ਵੀ ਸਿਆਣੀ ਗੱਲ
ਹਾਂ, ਇਹ ਨਹੀਂ ਮੈਂ ਫਾਲਤੂ ਪੈਸੇ ਮੰਗ ਕੇ ਮੁੜ ਕੇ ਦੋ ਘਟ ਜਾ ਤਿੰਨ ਘਟ ਜਾ, ਇੰਨੇ ਮੁੱਲ ਦਾ ਫਾਇਦਾ ਕੋਈ ਨਹੀਂ ਸੰਧੂ ਸਾਹਿਬ। ਮਾਲ ਦਾ ਮੁੱਲ ਉਹ ਦਿਨ ਆਪਾਂ ਕਹਿ ਰਹੇ ਚਾਚੇ ਵਾਲੀ ਵੀਡੀਓ ਪਾਈ, ਦੋ ਮਿੰਟ ਨਹੀਂ ਲੱਗੇ, ਐਂ ਗਈਆਂ ਉੜਦੀਆਂ ਹੀ ਗਈਆਂ ਵਾ।
ਆ, ਸਾਰੇ ਭੈਣਾਂ ਭਰਾ ਸਿਆਣੇ ਆ, ਹੁਣ ਪੜਾਕ ਦਨੇ ਵਿਕੂ। ਠੀਕ ਆ, ਚਲੋ ਭੈਣਾਂ ਭਰਾਵਾਂ ਨੂੰ ਵੀ ਸੌਖਾ ਹੋ ਜਾਂਦਾ ਖਰੀਦਣਾ।
ਜੀ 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 ਜੀ
ਵੇਖੋ ਨਿੱਗਰ ਬੜੀ।
ਇਹ ਇਹ ਹੁਣ ਕਿੱਥੇ ਜੇ ਸੱਟ ਖੇਡਣੀ ਆ?
ਦੱਸੋ ਗਿੱਲ ਸਾਹਿਬ।
ਇਹ ਇੱਕ ਸੱਤ ਚ ਮੰਨਦਾ
ਲੈ ਦੱਸ,
ਇੱਕ ਲੱਖ ਤੇ ਸੱਤ ਹਜ਼ਾਰ ਚੋਂ।
ਸੱਤ
ਇਹਦੇ ਵਿੱਚੋਂ ਪੰਦਰਾਂ ਸੌ ਰੁਪਇਆ ਸੰਧੂ ਸਾਹਿਬ ਛੱਡਾਂਗੇ ਤੇ ਪੰਜ ਸੌ ਰੁਪਇਆ ਛੋੜ, ਹੋਰ ਪੰਜ ਸੌ ਛੋੜ, ਪੱਚੀ ਸੌ ਘੱਟ ਲੱਖ ਦੀ ਦੇਵਾਂਗੇ।
ਲਾ,
ਅੱਛਾ,
ਦੇਖੋ ਪਰਾਂ ਜਾਨ ਫੜਾਤੀ ਉਹਨੂੰ ਗਾਲ ਲੋ ਜਾ।
ਉਹ ਮੈਂ ਕਿਤੇ ਆਂਦਾ ਇੱਕ ਪੰਜ ਚ।
ਹਾਂ, ਪੱਚੀ ਸੌ ਘੱਟ ਇਹ ਵੀ ਲੱਖ ਦੀ।
ਪੱਚੀ ਸੌ ਘੱਟ ਲੱਖ ਚੋਂ।
ਦੇਖੋ ਮੈਂ ਇਹਨੇ ਨੇ ਨਹੀਂ ਉਹ ਬੁੱਢੜਾ ਨੇ ਮੁੱਲ ਲੋਕਾਂ ਕਰਨਾ ਲੱਖ ਲੱਖ ਰੁਪਇਆ, ਤੇ ਤੁਹਾਡੇ ਭਰਾ ਨੇ ਅੱਜ ਫੜਾ ਘੱਤੀਆਂ ਉਦਾਂ ਹੀ।
ਵਾਕਿਆ ਕਰਦੇ ਪਿੱਛੋਂ ਹੋ ਰਹੇ ਨੂੰ।
ਹਾਂ,
ਵਾਹ, ਪੱਚੀ ਸੌ ਘੱਟ ਲੱਖ ਦੀ,
ਹੂੰ,
ਵੇਖੀ ਦਾ ਸੰਧੂ ਸਾਹਿਬ ਮਈਆਂ ਤੁਰਿਆ ਨਹੀਂ ਜਾਂਦਾ, ਇੱਕ ਲੱਖ ਦਾ ਇੱਕ ਪੰਜ, ਫਾਇਦਾ ਨਹੀਂ ਕੋਈ ਸੰਧੂ ਸਾਹਿਬ।
ਵਾਕਿਆ ਹੀ ਸਿਆਣੀ ਗੱਲ ਕਰ ਗਿਆ ਹੈ।
ਚਲੋ ਆਹ ਮਗਰ ਵੀ ਕੱਟੀ ਦੇ।
ਸਿਰਾ ਕਰਾ ਗਿਆ, ਮਗਰ ਵੀ ਕੱਟੀ,
ਗਾੜੀ ਵੇ ਹੁਣ ਬੜੀ ਚੰਗੀ ਆ ਗਈ ਸੰਧੂ ਸਾਹਿਬ, ਅਸੀਂ ਇੱਧਰ
ਡਾਇਮੰਡ ਪੀਸ।
ਹਾਂ, ਚੌਗੀ ਜੋ ਮੂੰਹ
ਕਿਆ ਬਾਤ ਆ ਯਾਰ।
ਧਿਆਨ ਨਾਲ।
ਸੂਆ ਦੂਜਾ ਦਿਨ ਲੈ ਜੂ ਹਜੇ ਹਨਾ।
ਦੂਜਾ ਸੁਣੀ ਲੈ ਜੂ ਲੈ ਜੂ, ਅਜੇ ਤਾਂ ਸ਼ਾਇਦ ਆਉਂਦਾ ਤੇ ਕੇ ਵਿਖਾਉਣਾ।
ਓਕੇ, ਕਰਮਾਂ ਵਾਲੀ ਵਹਿੜ ਬਹੁਤ ਚੰਗੀ ਹੈ ਨਾ, ਇੱਕ ਰੁੱਤ ਬੜੀ ਚੰਗੀ ਜਾਗੀ।
ਹੂੰ ਹੂੰ ਹਾਂ,
ਕਿਆ ਬਾਤਾਂ ਹੀ ਆ। ਦਿਨ ਦਸ ਲੈ ਜੂ ਹਜੇ ਹਨਾ, ਆਰਾਮ ਨਾਲ ਲੈ ਜੂਗੀ।
ਲੈ ਜੂ ਮੇਰੇ ਖਿਆਲ ਨਾਲ।
ਕਹਿ ਦੇ ਤੂੰ ਵੀ ਹੁਣ।
ਕਹਿ ਨੂੰ ਕਹਿ ਨੂੰ ਸੰਧੂ ਸਾਹਿਬ ਉੱਥੇ ਜਾ ਕੇ ਕਿੱਲੇ ਤੇ ਕਹਿਣਾ ਵਾ।
ਅੱਛਾ, ਬ੍ਰਾਂਡਡ ਹੀ ਆ ਪੂਰੀ
ਇਧਰ ਵਿਖਾਈ ਮਾੜਾ ਜਿਹਾ ਮੂੰਹ
ਵਿਖਾਓ ਚਿਹਰਾ ਇੱਕ ਵਾਰੀ ਭਰਾਵਾਂ ਨੂੰ।
ਮੂੰਹ ਘੁੱਟ ਕੇ ਵਿਖਾ ਦੇ।
ਵੇਖੋ ਜੀ,
ਚੌਗੀ।
ਚੌਗੀ
ਵੇਖੋ ਸਰ, ਇਹ ਨਹੀਂ ਵੀ ਗੱਲਾਂ ਦੇ ਕੜਾਹ ਆਪਾਂ ਮੂੰਹ ਪੁੱਟ ਕੇ ਵਿਖਾਇਆ ਵਾ।
ਕਿਆ ਬਾਤ ਆ।
ਸੀਸਾ ਸਾਹਮਣੇ ਲੈ ਕੇ ਤੇ ਫੇਰ ਤੁਰੀ ਜਾਂਦੀ ਨੂੰ ਹਰ ਕੋਈ ਚੌਕੀ ਆ ਦਿੰਦਾ।
ਹਾਂ, ਇਹ ਵੀ ਗੱਲ ਸਿਆਣੀ।
ਆ ਜਾ ਪੁੱਤ ਆ ਜਾ, ਉਹ ਖਲੋਂਦੀ ਜਾਂਦੀ ਵੀ ਸਿਫਤਾਂ ਕਰੀ ਜਾਂਦਾ ਏ।
ਥਣ ਬੜਾ ਕੰਮ ਦਾ ਯਾਰ। ਹਾਂ, ਭਾਵੇਂ ਵਿਹੜੇ 'ਚ ਖਿਲਾਰ ਕੇ ਚੋਲਿਓ ਹੈ।
ਵੇਖੋ, ਮੈਂ ਨਾ ਮੈਂ ਨਾ ਥਾਨ ਗੁੱਲ ਬੜਾ ਬਣੂ।
ਲਓ ਮਹਾਰਾਜ, ਭਾਵੇਂ ਰੱਸਾ ਛੱਡ ਕੇ ਵੇਖੋ ਹੈ ਢਿੱਲੂ ਨਾ
ਨਹੀਂ, ਥਣ ਬਹੁਤ ਚੰਗਾ ਲੱਗਾ, ਵੱਛੀ ਵੱਛੀ ਆ ਯਾਰ।
ਹਾਂ,
ਬਸ ਪੁੱਤ, ਜਿਆਦੀਆਂ ਤਾਰੀਫਾਂ ਵੀ ਮਾੜੀਆਂ ਹੁੰਦੀਆਂ ਸੰਧੂ ਸਾਹਿਬ।
ਆ ਜਿਹੜੇ ਆ ਨਾ ਤੁਰਿਆ ਨਾ ਜਾਊ
ਹਾਂ, ਇਹ ਤਾਂ ਯਾਰ ਕਰਮ ਵਾਲੀ ਦਾ ਜੇ ਪਤਾ ਹੀ ਨਹੀਂ ਇਹਨੇ ਕੀ ਗੇਮਾਂ ਖੇਡਣੀਆਂ
ਹਾਂਜੀ ਹਾਂਜੀ,
ਖੇਡਣਾ।
ਹਨਾ।
ਹਾਂਜੀ,
ਵੱਡੀ ਵਹਿੜ ਆ ਸੰਧੂ ਸਾਹਿਬ, ਸ਼ੇਡ ਵਾਲੀ ਲੋਕਾਂ ਇੱਕ ਦਾ ਇੱਕ ਪੰਜ, ਆਪਾਂ ਕੋਈ ਇਹਦਾ ਮੁੱਲ ਨਹੀਂ ਕਰਨਾ, ਫੜਾਉਣ ਵਾਲੀ ਗੱਲ ਕਰਨੀ ਵੇਖੀ ਅੱਜ।
ਅੱਛਾ,
ਚਲੋ
ਹਾਂ,
ਇਹ ਨਾ ਵੇ ਤੈਨੂੰ ਮਗਰੋਂ ਜੱਸ ਚਾਹ ਬਣਾ ਪਿਆਵੇ ਤੇ ਕਵੇ ਗੇਟੋਂ ਵੀ ਗੇਟੋਂ ਬਾਹਰ ਹੋ ਜਾ ਹੁਣ, ਦਿਸੀ ਨਾ ਮੈਨੂੰ।
ਨਹੀਂ ਪਿਆਊ ਜੱਸ ਚਾਹ ਪਿਆਊ ਨਹੀਂ ਕਰਦਾ ਹੁਣ, ਵੇਖੀ ਜਾਊ, ਵੇਖੀ ਜਾਊ ਫਿਰ ਅੱਜ।
ਅੱਛਾ
ਇੱਧਰ ਆਓ ਮਾੜਾ ਜਿਹਾ ਸੰਧੂ ਸਾਹਿਬ, ਟਿੱਪ ਕੇ ਵਿਖਾ ਦਈਏ ਮੈਂ ਕਿਹ ਹਲੇ ਨਾ ਮੰਨ ਲਓ ਆਉਣਾ ਹੁੰਦਾ ਦੂਰੋਂ।
ਠੀਕ ਆ।
ਬਸ ਪੁੱਤ ਹੱਤਮ ਜੀ।
ਇੱਧਰ ਦੇਖੋ।
ਕਿਆ ਬਾਤ ਆ, ਸ਼ਹਿਦ ਆਉਂਦਾ ਹਨਾ।
ਹੂੰ
ਹਾਂਜੀ
ਬਸ ਕਰ ਬਸ ਕਰ, ਹਜੇ ਤਾਂ ਗੂੰਦ ਆਉਂਦੀ ਆ। ਕਿਆ ਬਾਤ ਆ ਯਾਰ, ਬਸ ਕਰ। ਨਹੀਂ ਠੀਕ ਆ ਜੱਟਾ, ਥਣਾ ਦੀ ਤਾਂ ਫਿਰ ਹਨਾ
ਮੈਂ ਨਾ ਕੋਈ ਕਹਿਣ ਵਾਲੀ ਗੱਲ
ਇਹ ਵੈੜ ਲੇਵੇ ਭਾਂਡੇ ਦੀਆਂ ਤਾਂ ਤਹਿਆਂ ਤੋੜ ਦੂਗੀ।
ਮੈਂ ਨਾ ਇਹ।
ਆਏ ਹਾਏ ਹਾਏ, ਬਸ ਕਰ, ਘਿਓ ਹੀ ਆ ਹਜੇ ਤਾਂ ਉਹਦੇ ਕਹਿਣ
ਹਾਂਜੀ
ਸੰਧੂ ਸਾਹਿਬ, ਮੈਂ ਨਾ ਇਹ ਗਾਈ ਕਿਉਂ ਇਹਦੇ ਹੀਰਾ ਵਾ ਕੇ ਇੱਕ ਰੀਫਾਂ ਦੇ ਲੈ ਕੇ, ਪਰ ਆਪਾਂ ਉਹਨਾਂ ਲੋਕਾਂ ਨੂੰ ਕਰਨੀਆਂ ਨਹੀਂ ਜਿਹੜੀਆਂ ਜਿੰਨੀਆਂ ਕਰਨ ਦਾ ਆਖਿਆ।
ਵਾਂਗੂ। ਵਾਕਿਆ ਹੀ ਆ। ਲੈ ਥਣਾ ਲਿਓ ਬੇਫਿਕਰ ਹੋ ਜਿਓ, ਥਣ ਸੌ ਦੇ ਸੌ ਨਿਕਲਣਗੇ, ਕੋਈ ਇਹ ਨਹੀਂ ਗੱਲ ਵੀ
ਹਾਂਜੀ, ਥਾਣ ਥਾਣ ਤਾਈਓ ਆਪਾਂ ਵੀਡੀਓ। ਹਾਂਜੀ,
ਬਿਲਕੁਲ ਬਿਲਕੁਲ
ਧਾਰ ਦਾ ਵੀ ਵਾਲ ਨਿਕਲ ਜੂ।
ਇਹ ਸੰਧੂ ਸਾਹਿਬ ਸੂਆ ਚੋਈ ਆਪਾਂ ਘਰੇ ਹੀ ਵੈੜ।
ਬਿਲਕੁਲ
ਓਕੇ
ਹਾਂਜੀ, ਫਲੋਨ ਅਠਾਰਾਂ ਉੱਨੀ ਕਿਲੋ।
ਸੰਧੂ ਸਾਹਿਬ, ਇਹ ਇਸ ਤਰ੍ਹਾਂ ਦੀ ਵਹਿੜ ਆ ਜਿਸ ਤਰ੍ਹਾਂ ਉਦੋਂ ਮੈਂ ਭਾਊ ਕੋਲ ਵਹਿੜ ਲਾ ਕੇ ਕਰਨ ਵਾਲੀਆਂ ਦਾ ਤੂੰ ਦੇ ਨਾਲ ਭਾਵੇਂ ਗਾਗਰ ਰੱਖ ਕੇ ਚੋਲ ਕੇ, ਮੈਂ ਜੱਟਾ ਗਾਗਰ ਰੱਖ ਕੇ ਚੋਲੀ, ਇਹਦੇ ਥੱਲੇ ਵੀ ਭਾਵੇਂ ਗਾਗਰ ਰੱਖ ਕੇ ਕੋਈ ਚੋਲੇ, ਇਹ ਵੀ ਦੁੱਧ ਦਊ, ਗੱਲਾਂ ਨਾਲ ਨਹੀਂਗਾ ਵੀ ਗੱਲਾਂ ਹੀ ਕਰੀ
ਓਕੇ ਠੀਕ ਆ,
ਇਹ ਸੰਧੂ ਸਾਹਿਬ ਜ਼ਿਆਦਾ ਨਹੀਂ ਆਪਾਂ ਆਂਦੇ, ਵੀਹ ਤੋਂ ਪਲੱਸ ਹੀ ਚੱਲੂ, ਚੌਵੀ ਦੇ
ਜਾਵਾਂਗੇ।
ਇਹਨਾਂ ਦਾ ਦੇ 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 ਦੋਗੀ ਵੈੜ।
ਦੇ, ਬਾਈ ਦੇ ਦੇ, ਚੌਵੀ ਦੇ ਦੇ, ਇੰਨਾ ਦੁੱਧ ਪਰ ਪਰ
ਬਾਈ ਕਿਲੋ ਦੀ ਮੈਂ ਗਾਰੰਟੀ ਲਿਖ ਕੇ ਦਊਂਗਾ ਸੰਧੂ ਸਾਹਿਬ, ਨਾ ਬੱਚੀ ਦੁੱਧ ਕੱਢੇ।
ਹਾਂ, ਬੰਦਾ ਸਾਂਭਣ ਵਾਲਾ ਹੋਵੇ,
ਹਾਂ ਬਸ,
ਹਾਂਜੀ
ਇਹ ਨਾ ਵੀ ਮੇਰੇ ਵਾਂਗੂ ਪਾਣੀ ਪਿਆ ਕੇ ਕਰੀ ਤੇ
ਤੇ ਜੇ ਜਾ ਕੇ ਉੱਤੇ ਤੂੜੀ ਤੇ ਬੰਨ ਦੂ ਤੇ ਫਿਰ ਪੰਦਰਾਂ ਦਸ ਵੀ ਨਹੀਂ ਦੇਣਾ।
ਹਾਂ, ਅਜੇ ਅਜੇ ਮੇਰੇ ਹਿਸਾਬ ਨਾਲ ਵੈੜ ਤੋਂ ਨਾ ਲੰਮੇ ਪੈ ਪੈ ਸੂਗੀ।
ਫੇਰ ਨਹੀਂ ਦੇਣਾ। ਹੁਣ ਭਾ ਕਰੀਏ ਵੇਂਦਾ ਗੱਲ ਸਾ।
ਦੱਸੋ ਗਿੱਲ ਸਾਹਿਬ, ਸਿਫਤਾਂ ਤੇ ਬੜੀਆਂ ਕਰ ਲਈਆਂ, ਭਾਅ ਵੀ ਦੱਸੀਏ ਭਰਾਵਾਂ।
ਇਹ ਨੱਬੇ ਚੋਂ ਮਾਨਦਾਨ ਕਰਾਂਗੇ।
ਕੋਈ ਨੱਬੇ ਨੁੱਬੇ ਨਹੀਂ, ਇਹ ਪਝੱਤਰ ਹਜ਼ਾਰ ਦੀ ਵੱਛੀ ਰੱਸਾ ਫੜਾ ਦੇਣਾ ਵਾ।
ਏ ਉਹ ਜਾ ਜਾ ਕੰਮ ਕਰ ਜਾ।
ਪਰਾਂ ਜਾ ਪਰਾਂ ਜਾ ਮੇਰੇ ਲਾਗੋਂ, ਪਝੱਤਰ ਹਜ਼ਾਰ ਦੀ ਵੱਛੀ ਫੜਾਤੀ ਆ। ਜੇ ਪਝੱਤਰ ਹਜ਼ਾਰ ਦੀ ਅੱਗੇ ਦੇਣੀ ਨਹੀਂ, ਵੇਚਣ ਵਾਲੇ ਭਰਾ ਵੀ ਫੋਨ ਲਾਉਣਗੇ।
ਅੱਛਾ ਲਾਉਣਗੇ ਯਾਰ, ਵੜਦੀਆਂ ਵਾਲੇ ਕਰਤਾ ਕੰਮ।
ਹਾਂ ਹਾਂ, ਗੁਰਦੀਆਂ ਵਾਲਾ ਕਰਕੇ ਚੱਲ।
ਪਝੱਤਰ ਹਜ਼ਾਰ ਦੀ,
ਹਮ
ਹਾਂ,
ਕਿਆ ਬਾਤ ਹੈ ਯਾਰ।
ਉਹ ਵੀ ਅੱਜ ਦਾ ਮੁੱਲ ਹੈ, ਜੇ ਸੂ ਕੇ ਖੜੀ ਫਿਰ ਵੱਖਰਾ ਹੋਊਗਾ।
ਫੇਰ ਫੇਰ ਪਚਾਸੀ ਦੀ ਕਰਾਂਗੇ ਅਗਲੀ ਵੀਡੀਓ ਪਚਾਸੀ।
ਨਹੀਂ ਅੱਜ ਵੀ ਇਹਦਾ ਗਈ, ਇਹ ਇਹ ਸੂਣ ਕਿੰਨੇ ਦੇਣੀ ਆ,
ਇਹ ਸੂਣ ਦੇਣੀ ਵੀ ਨਹੀਂ ਸੰਧੂ ਸਾਹਿਬ ਗਈ।
ਇਹਦਾ ਗਈ ਗੈ। ਤੇ ਆਹ ਬ੍ਰਾਂਡਡ ਪੀਸ।
ਇਹ ਸੂਈ ਜੋ, ਇਹ ਸਵੇਰੇ ਸੂਈ ਜੋ, ਵੱਛੀ ਜੋ।
ਇਹ ਨਗੀਨਾ ਸੂਕ ਕੇ ਹਟਿਆ, ਇਹ ਸਾਹ ਪੱਤਾ ਹੀ ਲੈਣ ਲਈ ਆ।
ਹਾਂ, ਪਾਤੇ ਪਾਤੇ
ਅੱਛਾ ਜੇਰ ਤਾਂ ਪਾਤੀ ਆ ਹਨਾ।
ਪਾਤੀ ਪਾਤੀ ਆ।
ਪਾਤੇ।
ਹੂੰ, ਸਾਫ ਹੋਈ ਜਾਂਦੀ ਆ।
ਹਾਂ,
ਹਾਂਜੀ, ਆ ਜਾ ਪੁੱਤ।
ਓਕੇ, ਨਹੀਂ ਨਹੀਂ ਸਾਫ ਹੋਈ ਜਾਂਦੀ ਆ।
ਆਵੇ ਜੇਰ ਦਾ ਪਤਾ ਲੱਗ ਜਾਣਾ ਮੋਟਾ। ਹਾਂ,
ਤੇ ਦੁੱਧ ਨੂੰ ਵੀ ਇਹ ਗਾਂ ਖਰੀ ਨਿਕਲੋ।
ਹੈਗੀ ਥੋੜੀ ਜਿਹੀ ਸੰਧੂ ਸਾਹਿਬ ਲੰਡੀ, ਪਰ ਥੱਲਿਓਂ ਬੜੀ ਚੰਗੀ ਵੇਖੋ।
ਅੱਛਾ ਕੋਈ ਗੱਲ ਨਹੀਂ।
ਹਾਂ
ਦੇਖੋ
ਨਹੀਂ ਨਹੀਂ ਪੂਛ ਹੀ ਛੋਟੀ ਆ, ਲੰਡੀ ਨਹੀਂ।
ਲੰਡੀ ਨਹੀਂ।
ਹਾਂ, ਪੂਛ ਮਾੜੀ ਜੀ ਛੋਟੀ ਆ।
ਹਾਂ ਇਹ ਕੁਦਰਤੀ ਆ।
ਹਾਂ,
ਇਹ ਸੂਆ ਕਿਹੜਾ ਜੱਸ?
ਦੂਜਾ ਤੇ ਵੱਛੀ।
ਦੂਜਾ। ਬੱਚਾ ਵੱਛਾ ਦੇਗੀ ਵੱਛੀ? ਵੱਛੀ ਦੇਗੀ ਆ।
ਇਸ ਟਾਈਮ ਜਿਹੜਾ ਜਿਹੜਾ
ਇਹ ਬੱਚੇ ਤੇ ਜਾਊਗੀ, ਬੱਚੇ ਤੇ ਲੈ।
ਬੱਚੇ ਦੇ ਬੱਚੇ ਕੀ ਕਰਦੀ ਆ,
ਬੌਲਾ ਹੋਊਗਾ ਨਾ ਬੌਲਾ ਸੰਧੂ ਸਾਹਿਬ, ਕੋਈ ਗੱਲ ਨਹੀਂ।
ਹਾਂ ਲੈ ਚੱਲ ਲੈ ਚੱਲ, ਡਿੱਗੂਗੀ ਹੌਲੀ।
ਬੱਚੇ ਦੇ
ਹੈ ਤੇਰਾ ਭਲਾ ਜੇ।
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਆ ਹਜੇ ਤਾਂ ਵਿਚਾਰੀ ਆਪਾਂ ਨੂੰ ਦਿਸੀ ਜਾਂਦੀ, ਬੱਚੇ ਤੇ ਤਾਂ ਯਾਰ ਜਾਣਾ ਹੀ ਜਾਣਾ।
ਕੋਈ ਨਹੀਂ ਕੋਈ ਨਹੀਂ, ਕਿਉਂ ਤਾਜੀ ਸੂਈ ਅੱਜ ਸੁਬਾ। ਹਾਂ, ਮੈਂ ਤੁਹਾਨੂੰ ਦੱਸਦਾ ਨਾ,
ਬੱਚੇ ਦਾ ਕਰਕੇ ਸੰਧੂ ਸਾਹਿਬ ਉਹਨਾਂ ਕੋਲ ਥੱਲੇ ਦੀ ਲੰਘ ਜਾਣਾ, ਮੈਂ ਤਾਂ ਵੀ ਕੋਈ ਪਰਵਾਹ ਨਹੀਂ
ਜਗਾੜ ਬੜਾ ਤਗੜਾ ਲੱਗਾ।
ਪੰਦਰਾਂ ਕਿਲੋ ਬੋਲਾ, ਦੋ
ਮੈਨੂੰ।
ਹਾਂ,
ਡੰਗ, ਜਿਹੜਾ ਮਰਜ਼ੀ ਆਪਦਾ ਲੀਟਰ ਮਾਰ ਕੇ ਲੈ ਜੇ।
ਪੰਦਰਾਂ ਬੋਲਾ ਕੱਢੂਗੀ ਕਰਮਾਂ ਵਾਲੀ।
ਹੁਣ ਦਊਗੀ ਹੁਣ ਚੋਲੇ ਐ ਟਾਈਮ ਮੌਕੇ ਤੇ
ਹੁਣ ਵੀ ਹੁਣ ਵੀ ਮੌਕੇ ਦਾ ਸੰਧੂ ਸਾਹਿਬ ਇਹ ਨੀ ਝੂਠੀਆਂ ਗੱਲਾਂ ਹੀ ਆਖੀ ਜਾਂਦੇ, ਹੁਣ ਵੀ ਚਵਾਊਗੀ।
ਓਕੇ,
ਹਾਂ,
ਪੰਦਰਾਂ ਕਿਲੋ ਬੋਲਾ।
ਇੰਨੀ ਗਾਰੰਟੀ ਹੈ ਇਹਦੀ ਆਪਾਂ ਨੂੰ
ਹਾਂ, ਤੇ ਦੁੱਧ ਅਠਾਰਾਂ ਤੋਂ ਪਲੱਸ ਹੀ ਚੱਲੂ।
ਫੁੱਲ ਗਰੰਟੀਆਂ ਮਾਲ ਗਰੰਟੀਆਂ ਵਾਲਾ ਲਿਆਈਦਾ ਵਾ। ਬਸ ਪੁੱਤ
ਅਠਾਰਾਂ ਤੋਂ ਪਲੱਸ।
ਹਾਂਜੀ,
ਚੋਣ ਚਾਨ ਨੂੰ ਪੂਰੀ ਠੰਡੀ।
ਖਤਮ ਹੋ ਗਿਆ।
ਇੱਕ ਇੱਕ ਨੰਬਰ,
ਮੈਂ ਨਾ ਪੰਦਰਾਂ ਦੀ ਮੋਟਰ ਨੂੰ ਫਰਲ ਫਰਲ ਬਾਲਟੀ ਚ ਨਾ ਛੇਕ ਵੱਛੀ ਕਰੇਗਾ, ਵੱਛੀ ਮੁਫਤ ਦੇ ਦਾਂਗੇ, ਇਹ ਵੀ ਗੱਲ।
ਓਕੇ, ਥਣ
ਹਾਂ,
ਅੱਗਾ ਪਿੱਛਾ ਨਹੀਂ ਹੁੰਦਾ ਬੜਾ।
ਬੜਾ ਲੱਗਾ ਹਨਾ, ਕਿਆ ਬਾਤਾਂ ਜੀ।
ਬਹੁਤ ਬਹੁਤ ਸੰਧੂ ਸਾਹਿਬ ਕੈਮਰੇ ਤੋਂ ਡਰਦੀ ਕਰਕੇ ਉਦਾਂ ਨਹੀਂ ਕੋਈ।
ਹਾਂ, ਨਹੀਂ ਨਹੀਂ ਕੋਈ ਨਹੀਂ।
ਵੱਛੀ ਮੜੀ ਬੜੀ
ਬਸ ਪੁੱਤ ਬਸ
ਹਾਂ, ਵੱਛੀ ਵੇਖ ਤੂੰ ਇਹਦੀ,
ਟੌਪ ਦੀ ਪਾਈ।
ਆ ਵੱਛੀ ਵੀ ਵੇਖੋ ਮਗਰ ਸਾਹੀਵਾਲ ਦੀ ਜੋ।
ਨਾਲੇ ਆਪਣੇ ਕੋਲੇ ਵੀ ਉੱਪਰੇ ਥਾਂ ਹੀ, ਆਪਣੇ ਕਿਹੜਾ ਘਰ ਦੀ
ਹਾਂਜੀ
ਜੀ ਜੀ ਜੀ
ਵਿਚਾਰੀ ਹਨਾ।
ਹਾਂਜੀ ਹਾਂ ਹਾਂਜੀ।
ਵੈੜ ਬਹੁਤ ਚੰਗੀ ਹੈ ਯਾਰ, ਥਣ ਲੇਵੇ ਲਿਓ ਹਨਾ, ਤੈਂ ਹੀ ਤੋੜ ਗਈ ਆ।
ਹਾਂਜੀ
ਮੈਂ ਨਾ ਗਰਨ ਮੈਂ ਨਾ ਸੰਧੂ ਸਾਹਿਬ ਜਦੋਂ
ਜਿਵੇਂ ਕ੍ਰੋਸ ਅੰਗ ਚ ਸੀ ਤੇ ਲੇਵਾ ਟੌਪ ਕੁਆਲਿਟੀ ਦੀਆਂ ਗਾਵਾਂ, ਮੱਝਾਂ ਵਰਗਾ ਦੁੱਧ ਦੇਣਾ ਹੀ ਇਹਨੇ
ਮਹਾ ਵਧੀਆ ਵਧੀਆ ਜੀ, ਇੱਕ ਨੰਬਰ।
ਹਾਂਜੀ ਹਾਂਜੀ ਮੈਂ ਦਾ ਮੁਕਾਬਲਾ ਕਰਨਾ ਸੰਧੂ ਸਾਹਿਬ ਇਹਨੇ ਤੇ ਭਾ ਵੇਖਿਓ ਅੱਧੋ ਅੱਧੀ ਮਈਆਂ ਨਾਲੋਂ।
ਦੇਣੀ। ਅੱਛਾ,
ਦੱਸੋ ਗਿੱਲ ਸਾਹਿਬ।
ਇਹ
ਗੱਲ ਦੀ ਕਿਹੜਾ ਚੱਲਣ ਦੇਣੀ ਤੂੰ,
ਨਹੀਂ ਚੱਲਣੀ ਤੇ ਨਹੀਂ, ਇੱਕ ਆਰਡਰ ਤੈਨੂੰ ਕਰਨੇ ਪੈਣੇ ਨਾ।
ਸਹੀ ਗੱਲ ਆ, ਸੰਧੂ ਨੂੰ ਪਤਾ ਹੈ ਨਹੀਂ ਚੱਲਣ ਦੇਣੀ, ਤੂੰ ਆਪ ਹੀ ਕਰ ਲੈ ਚੱਲ।
ਨਹੀਂ ਚੱਲੂਗੀ ਚੱਲੂਗੀ, ਦੱਸ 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 ਦੇ ਕਰੀ
ਚੱਲੂਗੀਆਂ ਦਾ
ਇਹਦਾ ਸੱਤਰ ਚੋਂ ਮਾਨਤਾਨ ਕਰਨਾ ਥੋੜਾ ਬਾਲਾ, ਸੱਤਰ ਚੋਂ,
ਹੈ।
ਕਿੰਨਾ?
ਸੱਤਰ ਚੋਂ।
ਪਚਵੰਜਾ ਹਜ਼ਾਰ ਚੋਂ ਵੀ ਇਹਦਾ ਮਾਨਤਾਨ ਹੋ ਜਾਊਗਾ।
ਅੱਛਾ,
ਇੱਧਰ ਹੋ ਜਾਣ ਐਨੂੰ ਹੁਣ ਮੇਰੇ ਵੱਲ ਨਾ ਮੂੰਹ ਦੇ ਦੇਤੀ ਵੱਛੀ ਭਰਾਵਾਂ ਨੂੰ ਪਚਵੰਜਾ ਹਜ਼ਾਰ ਚ ਛੋੜ ਕਰਾਂਗੇ।
ਉਹ ਨਹੀਂ ਭਰਾਵਾ, ਨਹੀਂ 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 ਨਹੀਂ
ਹੁਣ ਤੁਸੀਂ ਲੜੋਗੇ।
ਨਹੀਂ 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 ਮੈਂ
ਚਾੜਤੀ ਆ ਗੱਡੀ ਤੇ। ਹੁਣ ਮੇਰੀ ਸੁਣ ਲੈ ਗੱਲ ਗਿੱਲ ਸਾਹਿਬ, ਹੁਣ ਜੋ ਮੂੰਹੋਂ ਨਿਕਲ ਗਿਆ ਬੈਗ ਮੈਂ ਵੀ ਨਹੀਂ ਆਉਣਾ।
ਨਹੀਂ ਨਹੀਂ ਨਹੀਂ, ਉਹ ਖਲੋ ਤੇਰਾ ਨਹੀਂ ਗੁਰੂਆ, ਨਹੀਂ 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 ਮੰਨਿਆ ਕਰ।
ਇੱਧਰ ਆ ਜਾ, ਆਨਲਾਈਨ ਕੈਮਰਾ ਚੱਲਣ ਡਿਆ। ਕੋਈ ਨਹੀਂ, ਹੁਣ ਫੜਾਤੀ ਆ, ਨਿਕਲ ਗਈ ਤੇ ਹੁਣ ਫੜਾਤੀ ਮੂੰਹ।
ਉਹ ਨਹੀਂ, ਉਹ ਨਹੀਂ ਗੁਰੂਆ, ਇਹਨੇ ਦੀ ਤਾਂ ਆਪ ਵੀ ਨਹੀਂ ਲਈ ਤੇ ਕੀ ਕਰਦਾ ਆ।
ਕੋਈ ਨਹੀਂ ਹੁੰਦਾ, ਹੁਣ ਜਾਣਦੇ ਆ ਜਾ।
ਨਹੀਂ, ਉਹ ਨਹੀਂ ਨਹੀਂ, ਇਹ ਜ਼ਿਆਦਾ ਏ।
ਓਏ ਹੁਣ ਇਹਨੂੰ ਵੇਖੀ ਜਾਊ, ਆ ਜਾ ਆ ਜਾ, ਫੜਾਤੀ ਜੱਟ ਛੱਡ ਇਹਨੂੰ, ਉਹ ਮੇਰੇ ਤੋਂ ਲੈ ਲਈ ਜਦੋਂ ਨੂੰ ਘਾਟਾ ਪਊਗਾ ਤੇ ਆ ਜਾ।
ਨਹੀਂ
ਅੱਛਾ, ਪਚਵੰਜਾ ਹਜ਼ਾਰ ਦੀ
ਨਹੀਂ ਨਹੀਂ,
ਚਾੜਤੀ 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 ਆ ਆ ਕਾਲੀ ਪੈ ਗਈ ਤੇਰੀ ਮਾਂ ਨੂੰ।
ਜਾਣਦੇ ਹੁਣ ਜੱਸ ਚੱਲਣ ਦੇ, ਵੇਖੀ ਜੋ। ਤੇ ਆ ਤੋਕੜ ਗੱਬਣ ਚੈੱਕ ਪਾਸ ਕਿੰਨੇ ਚਿਰ ਦੀ?
ਇਹ ਤੋਕੜ ਗੱਬਣ। ਹਾਂਜੀ, ਇਹ ਚੌਵਾਂ ਮਹੀਨਿਆਂ ਦੀ।
ਚਾਰਾਂ ਮਹੀਨਿਆਂ ਦੀ ਗੱਬਣ ਚੈੱਕ ਪਾਸ, ਅਗਲਾ ਆਪਣੀ ਕਰਾਈ ਅਗਲਾ ਕਰਾ ਕੇ ਲੈ ਜੇ।
ਹਾਂਜੀ, ਦੁੱਧ ਇਹਦੇ ਥੱਲੇ ਹੈਗਾ ਜੋ ਦਸ ਕਿਲੋ ਮੰਨ ਕੇ ਚੱਲੋ ਤੁਸੀਂ।
ਦੁੱਧ ਕਿੰਨਾ? ਠੀਕ ਆ, ਦਸ ਕਿਲੋ ਦੁੱਧ ਆ, ਚਾਰਾਂ ਮਹੀਨਿਆਂ ਦੀ ਗੱਬਣ ਚੈੱਕ ਪਾਸ, ਸੂਆ ਦੂਜਾ।
ਹਾਂਜੀ, ਆ ਸਾਢੇ ਨੌ ਕਿਲੋ ਦੀ ਤੇ ਫੁੱਲ, ਹਾਂ, ਸਾਢੇ ਨੌ ਕਿਲੋ ਦੀ ਫੁੱਲ ਗਰੰਟੀ ਆ।
ਇਹ ਪ੍ਰਤਾਪ ਆ, ਇਹਨੂੰ ਪਤਾ ਨਹੀਂ ਹਜੇ ਵੀ ਰੱਸਾ,
ਨਹੀਂ ਜਰਾ ਇਹਨੂੰ ਨਹੀਂ ਨਾ ਪਤਾ ਸੁਗਣ ਚੋਲੇ ਵਰਗੂ ਮੈਚ ਕਿਹਦੇ ਨਾਲ ਪੈ ਗਿਆ ਵਾ, ਮੈਨੂੰ ਕਿੱਦਾਂ ਦੂਗੇ ਰਹਿ ਜੂਗੀ।
ਹਾਂ ਵੀ ਰੱਸਾ ਕਿਹਦੇ, ਵੀ ਰੱਸਾ ਕਿਹਦੇ ਹੱਥ 'ਚ ਆ।
ਆਹੋ ਆਹੋ, ਗੋਪੀ ਫਰੰਦੀਪੁਰ ਦਾ ਸੁਖਮਨ ਨਾਲ ਨਹੀਂ ਮੈਂ ਪੈਂਦਾ ਮੇਰਾ ਇਹਨਾਂ ਨੇ ਉਲਟ ਉਲਟ ਕੇ ਡਿੱਗੂਗੇ, ਮੈਨੂੰ ਹੱਥ ਪਾ ਗਏ।
ਹਾਂ ਹਾਂ, ਇਹਨੂੰ ਪਤਾ ਨਹੀਂ ਸੀ ਅਜੇ, ਹੁਣ ਲੱਗਿਆ ਪਤਾ।
ਨਹੀਂ ਜੀ ਨਹੀਂ, ਉਹ ਲੱਗ ਗਿਆ ਵਾ।
ਦੀ ਆਂਦੀ ਚੰਦਰੇ ਜਾਫੀ ਨੇ ਵਾਹ ਪਈ ਆ।
ਆ ਦੱਸੋ ਗਿੱਲ ਸਾਹਿਬ।
ਤੇ
ਮੇਰਾ ਤੂੰ ਦੱਸ ਦੇ, ਮੈਂ ਨਹੀਂ ਦੱਸਣਾ।
ਨਹੀਂ ਦੱਸ ਹੁਣ ਤੂੰ ਤਾਂ ਇੱਕ ਵਾਰੀ
ਨਹੀਂ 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 ਤੂੰ ਦੱਸ, ਨਹੀਂ ਤੂੰ ਦੱਸ ਦੇ।
ਡਰ ਗਿਆ ਹੀ
ਦੱਸ ਤੂੰ ਇੱਕ ਵਾਰੀ।
ਨਹੀਂ ਨਹੀਂ, ਤੂੰ ਦੱਸ ਦੇ, ਕੋਈ ਨਹੀਂ।
ਨਹੀਂ ਦੱਸ
ਦਾ ਤੂੰ ਹੀ ਦੱਸ ਦੇ, ਕਹਿੰਦਾ ਮੇਰੇ
ਨਹੀਂ ਨਹੀਂ,
ਦੱਸ ਦੱਸ ਦੱਸ।
ਇਹ ਪੈਂਤੀ ਹਜ਼ਾਰ ਦੀ ਦੇ ਦਾਂਗੇ। ਹਾਂ,
ਲਾਊਗਾ ਲਾਊਗਾ ਸਰ।
ਹੁਣ ਮੈਨੂੰ ਤੇ ਗਾੜੀ ਨੇ ਜ਼ਬਾਨ ਨੂੰ ਵਲ ਪਾ ਘੱਤਿਆ ਵੀ ਭਾ ਅੱਗੇ ਬੜਾ ਸੂਤ ਕਰ ਘੱਤਿਆ, ਮੈਂ ਬੋਲਣ ਜੋਗਾ ਰਹਿ ਨਹੀਂ ਗਿਆ ਕਿ ਇਹਨੇ ਮਾਰੀ ਕਚਾਨੀ ਇਹ ਪੂਵੇ ਤੇ ਸਹੀ ਹੁਣ ਗਾੜੀ।
ਅੱਛਾ ਅੱਛਾ, ਇਹਨੂੰ ਪਤਾ ਸੀ ਵੀ ਇਹਨੇ ਫੇਰ ਵੱਢ ਕੇ ਸੱਟ ਦੇਣੀ, ਮੇਰੀ ਫੇਰ ਲੈ ਜਾਣੀ,
ਨਹੀਂ, ਇਹ ਨਾ ਘਟਾ ਦੇ ਹੁਣ,
ਹੁਣ ਨਹੀਂ ਸੰਧੂ ਸਾਹਿਬ ਇਹਦੇ ਵਿੱਚੋਂ ਵੀ ਹੁਣ ਮਾਨਤਾਨ ਹੋਣਾ।
ਇਹਦਾ ਵੀ ਘਟਾ ਦੇ।
ਨਹੀਂ ਹੁਣ ਨਹੀਂ ਘਟਾਉਣਾ, ਉਹਨੇ ਢਿੱਡ 'ਚ ਛੁਰੀ ਵੱਜੂਗੀ ਜੇ ਘਟਾਇਆ।
ਘਟਾ ਦੇ, ਘਟਾ
ਹੁਣ ਨਹੀਂ ਘਟਾਉਣਾ, ਹੁਣ ਹੁਣ ਇਹਨੂੰ ਗੁੱਸਾ ਆ ਗਿਆ ਵਾ ਵੀ ਇਹ ਕੀ ਕਰਦਾ।
ਘਟਾ ਨਾ ਹੁਣ।
ਨਹੀਂ ਹੁਣ ਤਾਂ ਭਰਾ ਮਾਨਤਾ ਨਹੀਂ ਜੋ ਗਿੱਲ ਸਾਹਿਬ ਹੋ ਗਿਆ ਗੁੱਸੇ ਤੇ ਭਾ ਹੋ ਗਏ ਜਾਂ ਸੁੱਚੇ, ਹੁਣ ਖਿੱਚ ਕੇ ਲੈ ਜਾਓ ਡੰਗਰ ਮਿੰਟੋ ਮਿੰਟ।
ਅੱਛਾ ਠੀਕ ਆ, ਹੁਣ ਪੈਂਤੀ,
ਹਾਂ ਨਾ ਪੈਂਤੀ ਜੋ ਮਾਨਤਾ ਨਹੀਂ ਕੋਈ ਨਾ।
ਤੂੰ ਚਾਲੀ ਕਿਹਾ ਸੀ ਵੀ ਪੰਤਾਲੀ ਕਰੂ,
ਮੈਂ ਆਖਿਆ ਘਰੇ ਕਰੂਗਾ ਤੇ ਉਹਨੇ ਪਹਿਲਾਂ ਹੀ ਆਖਿਆ ਵੀ ਹੁਣ ਇਹ ਕੀ ਦੱਸਦਾ, ਹੁਣ ਮੈਂ ਇਹਦੇ ਵਿੱਚ ਕੋਈ ਨਹੀਂ ਕਰ ਸਕਦਾ ਇਹਦੇ ਵਿੱਚ।
ਉਹਨੇ ਕਿਹਾ ਵੀ ਹੁਣ ਨਹੀਂ ਭੱਜਣ ਜੋਗਾ ਛੱਡਦਾ ਹਨਾ, ਉਹਨੇ ਕਿਹਾ ਹੁਣ ਭੱਜ ਕਿੱਥੇ ਭੱਜਦਾ,
ਆ ਨਹੀਂ ਨਹੀਂ ਸੰਧੂ ਸਾਹਿਬ ਸਹੀ ਗੱਲ ਆ, ਇਹਨੇ ਯਾਰ ਵੀ ਲਾ ਕੇ ਪਿਆ ਫੜ ਕੇ
ਕਹਿੰਦਾ ਮੇਰੀ ਤਾਂ ਜ਼ਬਾਨ ਨੂੰ ਵਲ ਪੈ ਗਿਆ।
ਸਹੀ ਗੱਲ ਹੋ ਗਈ। ਤੇ ਹੁਣ ਮੈਂ ਇਹਨੂੰ ਕਿਹਨੂੰ ਦੱਸਾਂਗੀ ਇੱਥੇ ਕਿਤੇ ਲਈ ਆ। ਹਾਂ ਹਾਂ।
ਅੱਛਾ, ਜਦੋਂ ਉਹ ਕਹਿੰਦਾ ਸੀ ਲਈ ਆ ਉਦੋਂ ਉਦੋਂ ਨਹੀਂ ਮੰਨਦਾ ਸੀ।
ਦੇ ਕਿ ਮਾਸਾ ਬਈ ਉਦੋਂ ਨਹੀਂ ਮੰਨਦਾ।
ਲੈ ਵੀ ਸੱਜਣੋ, ਹਾਸਾ ਠੱਠਾ ਤੁਹਾਡੇ ਨਾਲ ਪਿਆਰ ਮੁਹੱਬਤ ਭਰਾਵਾਂ ਨਾਲ ਵੀਡੀਓ ਵੇਖੋਗੇ ਆਨੰਦ ਆਊਗਾ। ਜਾਨਵਰ ਆਪਣੀ ਜਗ੍ਹਾ ਤੇ ਆ, ਕਿਸੇ ਚਾਰ ਭੈਣ ਭਰਾਵਾਂ ਪੰਜਾਂ ਨੇ ਛੇਆਂ ਨੇ ਖਰੀਦਣਾ ਇੱਕ ਇੱਕ ਕਰਕੇ, ਤੇ ਪਰ ਤੁਹਾਡਾ ਪਿਆਰ ਸਤਿਕਾਰ ਜਿਹੜਾ ਵਾ ਉਹੀ ਖਿੱਚੀ ਫਿਰਦਾ। ਦੇਖੋ ਟੌਪ ਕੁਆਲਿਟੀ ਦੇ ਪਸ਼ੂ ਸੀਗੇ ਵੀਰ ਹਰਾ ਕੋਲੇ। ਐਡਰੈਸ ਫੇਰ ਕਨਫਰਮ ਕਰ ਲਓ, ਚੰਬਲ ਆ। ਤਹਿਸੀਲ ਤੇ ਜ਼ਿਲ੍ਹੇ ਦੀ ਗੱਲ ਕਰੀਏ ਸ਼੍ਰੀ ਤਰਨਤਾਰਨ ਸਾਹਿਬ ਆ ਜਾਂਦਾ, ਤੇ ਨੇੜੇ ਨਿਸ਼ਾਨੀ ਵੱਡੀ ਟੂਲ ਪਲਾਜ਼ੇ ਦੀ ਜਦੋਂ ਨਸਹਿਰਾ ਪਾਰ ਕਰੀਏ। ਇਹ ਐਨੀਮਲ ਛੀਏ ਦੇ ਛੀਏ ਤੁਹਾਨੂੰ ਸਾਰੇ ਵੀਡੀਓ 'ਚ ਤਕਰੀਬਨ ਤਸੱਲੀ ਨਾਲ ਵਿਖਾਏ ਆ। ਤੁਸੀਂ ਟਾਈਮ ਕੱਢ ਕੇ ਵੀਡੀਓ ਐਂਡ ਤੱਕ ਵੇਖ ਲਈ, ਤੁਹਾਡਾ ਧੰਨਵਾਦ। ਜਿਉਂਦੇ ਵਸਦੇ ਰਹੋ।